ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੁੰਡੇ ਦਾ, ਛੋਟੀ ਉਮਰ ਦੇ ਮੁੰਡੇ ਨੇ ਬਹੁਤ ਹੀ
ਮੈਂ ਰਾਹੁਲ ਸਿੰਗਲਾ, ਇੰਡੀਅਨ ਟੀਵੀ ਨਿਊਜ਼ ਤੋਂ। ਇਸ ਟਾਈਮ ਆਪਾਂ ਖੜੇ ਹਾਂ ਬਰਗਾੜੀ ਵਿੱਚ, ਜਿੱਥੇ ਕਿ ਆਪਣਾ ਦਾ ਸਪੋਰਟਸ ਕਲੱਬ ਵੱਲੋਂ ਪਹਿਲੀ ਵਾਰ ਆਪਣਾ ਫੁੱਟਬਾਲ ਦਾ ਟੂਰਨਾਮੈਂਟ ਕਰਾਇਆ ਗਿਆ। ਆਜੋ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਇਸ ਵਾਰ ਕਲੱਬ ਟੂਰਨਾਮੈਂਟ ਨੂੰ ਲੈ ਕੇ ਕੀ ਵਿਚਾਰ ਦਿੰਦੇ ਹਨ। ਹਾਂਜੀ ਪ੍ਰਧਾਨ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਸ ਜੋ ਅੱਜ ਪਹਿਲੀ ਵਾਰ ਟੂਰਨਾਮੈਂਟ ਕਰਾਇਆ ਤੁਸੀਂ, ਇਸ ਵਾਰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਟੂਰਨਾਮੈਂਟ ਬਹੁਤ ਵਧੀਆ ਨੇਪਰੇ ਚੜ੍ਹਿਆ। ਜਿਹੜੇ ਸਾਡੇ ਯੂਥ ਕਲੱਬ ਦੇ ਮੈਂਬਰ ਆ, ਉਹਨੇ ਬਹੁਤ ਵਧੀਆ ਸਹਿਯੋਗ ਦਿੱਤਾ। ਇੰਨਾ ਵਧੀਆ ਟੂਰਨਾਮੈਂਟ ਪਹਿਲੀ ਵਾਰੀ ਦੇਖਿਆ ਜੀ, ਬਹੁਤ ਵਧੀਆ ਟੂਰਨਾਮੈਂਟ ਆ। ਬਾਕੀ ਜਿਹੜੇ ਵਾੜਾ ਭਾਈਕਾ ਪਹਿਲੇ ਨੰਬਰ ਤੇ ਆਈ ਆ ਤੇ ਬਰਗਾੜੀ ਦੂਜੇ ਨੰਬਰ ਤੇ ਆਈ ਆ। ਤੇ ਇੰਨੇ ਮਿਹਨਤੀ ਮੁੰਡੇ ਸਾਡੇ ਕਲੱਬ ਦੇ ਮੈਂਬਰ ਬਹੁਤ ਵਧੀਆ ਮਿਹਨਤ ਕਰਦੇ ਆ। ਆਉਂਦੀ ਵਾਰੀ ਅਸੀਂ ਇਦੋਂ ਵਧੀਆ ਟੂਰਨਾਮੈਂਟ ਕਰਾਵਾਂਗੇ ਤੇ ਬਹੁਤ ਵਧੀਆ ਕਰਾਵਾਂਗੇ ਅਸੀਂ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਤੁਸੀਂ ਇਹ ਆਪਣਾ ਥੋੜ੍ਹਾ ਇਸ ਯੂਥ ਕਲੱਬ ਵਿੱਚ ਕੀ ਅਹੁਦਾ ਤੁਹਾਡਾ ਜੀ?
ਮੈਂ ਦੀ ਯੂਥ ਸਪੋਰਟਸ ਕਲੱਬ 276 ਏ ਦਾ ਮੈਂਬਰ ਆਂਗਾ ਤੇ ਅਸੀਂ ਦੀ ਯੂਥ ਸਪੋਰਟਸ ਕਲੱਬ ਰਾਹੀਂ ਬਹੁਤ ਹੀ ਭਲਾਈ ਦੇ ਕੰਮ ਕਰ ਰਹੇ ਹਾਂ।
ਜੀ।
ਅਸੀਂ ਗਰਾਊਂਡ ਬਹੁਤ ਵਧੀਆ ਬਣਾਇਆ, ਸਾਰੇ ਗਰਾਊਂਡ 'ਚ ਘਾਹ ਲਾਤਾ, ਬਹੁਤ ਹੀ ਪਲੇਅਰ ਆਉਂਦੇ ਆ। ਅਸੀਂ ਫਸਟ ਟੂਰਨਾਮੈਂਟ ਕਰਵਾਇਆ ਇੱਥੇ ਫੁੱਟਬਾਲ ਦਾ। ਅਸੀਂ ਕਬੱਡੀ ਟੂਰਨਾਮੈਂਟ ਵੀ ਕਰਵਾਉਂਦੇ ਰਹਿੰਦੇ ਆਂਗੇ ਹਰ ਸਾਲ। ਹੁਣ ਅਸੀਂ ਵਧੀਆ ਟੂਰਨਾਮੈਂਟ, ਇਸ ਤੋਂ ਵੀ ਵਧੀਆ ਟੂਰਨਾਮੈਂਟ ਨੈਕਸਟ ਈਅਰ ਕਰਾਵਾਂਗੇ। ਤੇ ਟੂਰਨਾਮੈਂਟ ਸਾਡਾ ਬਹੁਤ ਹੀ ਨੇਪਰੇ ਜਿਹੜਾ, ਇਸ ਵਿੱਚ ਫਸਟ ਪੋਜੀਸ਼ਨ ਵਾੜਾ ਭਾਈਕਾ, ਸੈਕੰਡ ਪੋਜੀਸ਼ਨ ਬਰਗਾੜੀ ਟੀਮ ਰਹੀ ਆ। ਕਮ ਸੇ ਕਮ 16-17 ਟੀਮਾਂ ਨੇ ਭਾਗ ਲਿਆ ਗਾ ਤੇ ਬਹੁਤ ਹੀ ਟੂਰਨਾਮੈਂਟ ਵਧੀਆ ਹੋਇਆ ਸਾਡਾ ਜੀ।
ਜਿਹੜੇ ਪਲੇਅਰ ਬੈਸਟ ਪਲੇਅਰ ਸੀ, ਉਹਨਾਂ ਨੂੰ ਇਨਾਮ ਅਲੱਗ ਅਲੱਗ ਦਿੱਤਾ ਗਿਆ ਹੈ ਕਿ ਨਹੀਂ?
ਜਿਹੜੇ ਫਸਟ ਪਲੇਅਰ ਆਏ ਹੈਗੇ, ਉਹਨਾਂ ਨੂੰ ਅਸੀਂ ਇਸ ਟਾਈਮ 7100 ਰੁਪਏ ਇਨਾਮ ਦਿੱਤਾ ਗਾ। ਸੈਕੰਡ ਨੂੰ ਅਸੀਂ 5100 ਰੁਪਏ ਇਨਾਮ ਦਿੱਤਾ, ਵਿਦ ਟਰੋਫੀ ਦਿੱਤੀ ਹੈਗੀ। ਮੈਨ ਆਫ the match ਵੀ ਅਸੀਂ ਕੱਢਿਆ ਹੈਗਾ।
ਠੀਕ ਹੈ ਜੀ।
ਬਹੁਤ ਹੀ ਵਧੀਆ ਸਾਡਾ ਸ਼ਾਨਦਾਰ ਟੂਰਨਾਮੈਂਟ ਆ। ਸਾਡੇ ਸਮੁੱਚੇ NRI ਵੀਰਾਂ ਦੇ ਸਹਿਯੋਗ ਨਾਲ, ਪਿੰਡ ਨਿਵਾਸੀਆਂ ਦੇ ਸਾਰੇ ਕਲੱਬ ਮੈਂਬਰਾਂ ਦੇ ਸਹਿਯੋਗ ਨਾਲ ਅਸੀਂ ਟੂਰਨਾਮੈਂਟ ਸਿਰੇ ਚੜਾਇਆ ਜੀ।
ਜਿਹੜਾ ਮੈਨ ਆਫ the match ਉਹ ਕਿਹੜੇ ਪਿੰਡ ਨੂੰ ਗਿਆ ਹੈ ਜੀ?
ਉਹ ਵਾੜੇ ਭਾਈ ਨੂੰ ਗਿਆ ਜੀ।
ਠੀਕ ਹੈ, ਧੰਨਵਾਦ, ਧੰਨਵਾਦ ਜੀ। ਹਾਂਜੀ ਸਰ, ਤੁਸੀਂ ਇਸ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਐਡਵੋਕੇਟ ਜਸਮੇਲ ਸਿੰਘ ਬਰਾੜ, ਡਿਸਟ੍ਰਿਕਟ ਪ੍ਰੈਜ਼ੀਡੈਂਟ ਕਿਸਾਨ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਿਹਾ। ਸਾਡੇ ਪਿੰਡ ਫੁੱਟਬਾਲ ਦਾ ਪਹਿਲਾ ਟੂਰਨਾਮੈਂਟ ਹੋਇਆ। ਫੁੱਟਬਾਲ ਟੂਰਨਾਮੈਂਟ ਕਮੇਟੀ ਦੀ ਯੂਥ ਸਪੋਰਟਸ ਕਲੱਬ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਹੈ। ਪਿੰਡ ਦੇ ਪਤਵੰਤੇ ਸੱਜਣ ਸਾਰੇ ਮੋਤਬਰ ਪਹੁੰਚੇ ਹੈ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਹੈ ਔਰ ਬੱਚਿਆਂ ਨੇ ਬਹੁਤ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਹੈ। ਜਿਵੇਂ ਕਿ ਛੋਟੇ ਛੋਟੇ ਬੱਚਿਆਂ ਨੇ ਬਾਹਰੋਂ ਬਾਲ ਚੱਕ ਕੇ ਲੈ ਕੇ ਆਏ ਆ, ਉਹਨਾਂ ਨੇ ਵੀ ਨਾਲ ਸਹਿਯੋਗ ਦਿੱਤਾ। ਚਾਹ ਪਾਣੀ ਲੰਗਰ ਦਾ ਪੂਰਾ ਵਧੀਆ ਪ੍ਰਬੰਧ ਰਿਹਾ। ਅਗਲੀ ਵਾਰੀ ਇਸ ਤੋਂ ਵੀ ਵਧੀਆ ਟੂਰਨਾਮੈਂਟ ਕਰਵਾਇਆ ਜਾਊਗਾ।
ਠੀਕ ਹੈ ਜੀ, ਧੰਨਵਾਦ ਜੀ। ਟੂਰਨਾਮੈਂਟ ਬਾਰੇ ਕੀ ਵਿਚਾਰ ਹੈ ਵੀ ਟੂਰਨਾਮੈਂਟ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ ਆਈ ਜੀ?
ਟੂਰਨਾਮੈਂਟ ਬਹੁਤ ਵਧੀਆ, ਕਲੱਬ ਵਾਲੇ ਮੁੰਡਿਆਂ ਨੇ ਜਿਹੜਾ ਸਹਿਯੋਗ ਦਿੱਤਾ ਹੈ, ਸਾਰੇ ਬੱਚਿਆਂ ਨੇ ਮਿਲ ਕੇ ਗੇਮ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਸਾਰਿਆਂ ਦਾ ਸਹਿਯੋਗ ਨਾਲ ਬਹੁਤ ਵਧੀਆ ਨੇਪਰੇ ਜਿਹੜਾ ਅੱਗੇ ਤੋਂ ਇਦੋਂ ਵੀ ਵਧੀਆ ਹੋਵੇਗਾ ਜੀ।
ਠੀਕ ਹੈ, ਕੋਈ ਸੱਟ ਫੇਟ ਖਿਡਾਰੀ ਦੇ ਜਾਂ ਕੋਈ ਇਸ ਟਾਈਪ ਦੀ ਘਟਨਾ ਵਾਪਰੀ ਹੋਵੇ ਜੀ?
ਉਹ ਤਾਂ ਮਾੜੀਆਂ ਮੋਟੀਆਂ ਜੀ ਲੱਗਦੀਆਂ ਖੇਡਦਿਆਂ ਤੇ ਫਿਰ ਚੋਟਾਂ ਤਾਂ ਲੱਗਦੀਆਂ ਹੀ ਹੈ ਜੀ। ਕੋਈ ਜੀ ਮੇਜਰ ਇੰਜਰੀ ਨਹੀਂ ਸੀ, ਮਾੜੀ ਮੋਟੀ ਸੀ, ਕੋਈ ਖਾਸ ਗੱਲ ਨਹੀਂ।
ਠੀਕ ਹੈ, ਧੰਨਵਾਦ ਜੀ।
ਓਕੇ।
ਉਹ ਫੋਟੋ ਵਾਲਾ ਕਿੱਧਰ ਗਿਆ? 500 ਰੁਪਏ ਬਾਈ। ਕੈਮਰਾਮੈਨ ਬਾਈ ਗੁਰਮੇਲ ਬਰਾੜ, ਬਾਈ ਰਮੀ ਦੇ ਡੈਡੀ, ਆਪਣੀ ਬਰਗਾੜੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.